ਇੱਕ ਮਾੜਾ ਜਿਹਾ ਬਾਈ ਡਿਟੇਲ ਜੀ ਨਾਲ ਸਮਝਾ ਵੀ ਹੁਣ ਫਰਜ਼ ਕਰ ਲੈ ਆਪਣੇ ਤੋਂ ਕੋਈ ਬੰਦਾ ਮੁਰਗੀ ਬੱਚੇ ਚੂਚੇ ਲੈ ਗਿਆ, ਉਹਨਾਂ ਨੂੰ ਪਾਲਣ ਤੱਕ, ਠੀਕ ਹੈ, ਜਦੋਂ ਉਹਨਾਂ ਦੇ ਆਂਡੇ ਦਿੱਤੇ ਕਮਾਈ ਹੋ ਜੂਗੀ ਐਵੇਂ?
ਹਾਂਜੀ। ਕਮਾਈ ਹੁੰਦੀ ਹੈ ਵੀਰੇ। ਹੁਣ ਅਸੀਂ ਹੁਣ ਸਾਨੂੰ 5-6 ਸਾਲ ਹੋ ਗਏ ਕੰਮ 'ਚ ਵੜਿਆਂ ਨੂੰ।
ਹਾਂ,
ਹੁਣ ਜੇ ਕਮਾਈ ਦਿੰਦਾ ਅਸੀਂ ਤਾਂ ਕਰਕੇ ਰੈਗੂਲਰ ਚੱਲ ਰਹੇ ਹਾਂ, ਜੇ ਕਮਾਈ ਨਾ ਹੋਵੇ ਫਿਰ ਅਸੀਂ ਵੀ ਛੱਡ ਦਿੰਦੇ ਅੱਜ ਨੂੰ।
ਸਹੀ ਗੱਲ। ਹੂੰ
ਸਾਨੂੰ ਕਮਾਈ ਵਧੀਆ ਹੈਗੀ ਵੀਰੇ। ਵਿੱਚ ਨਾ ਲੋਕ ਪਿੱਛੇ ਲੱਗ ਕੇ ਲੋਕਾਂ ਦੇ ਵੀ ਨਹੀਂ ਇਹ 'ਚ ਕਮਾਈ ਨਹੀਂ, ਇਹ 'ਚ ਇਹ ਨਹੀਂ, ਇਹ ਨਹੀਂ ਹੁੰਦਾ ਵੀ ਇਹ 'ਚ ਸਾਰੇ ਬੰਦੇ ਫੇਲ ਨਹੀਂ ਹੈਗੇ।
ਹੂੰ ਹੂੰ
ਜੇ ਸੋਚਿਆ ਜਾਵੇ ਇੱਕ ਧੰਦਾ ਨਹੀਂ ਫੇਲ ਹੈਗਾ, ਕਾਮਯਾਬ ਧੰਦਾ ਹੈਗਾ ਜੇ ਬੰਦੇ ਨੇ ਢੰਗ ਨਾਲ ਕਰਨਾ।
ਹੂੰ
ਹੁਣ ਅਸੀਂ ਕਸਟਮਰਾਂ ਨਾਲ ਇਹ ਕਰਦੇ ਹਾਂ, ਕਈ ਵਾਰੀ ਇਹਨਾਂ ਬੰਦਿਆਂ ਤੋਂ ਮਾਲ ਵੱਧ ਪਾ ਲੈਂਦੇ ਆ, ਨਹੀਂ ਵਿਕਦਾ, ਅਸੀਂ ਅਗਲੇ ਨਾਲ ਕੰਟਰੈਕਟ ਨਹੀਂ ਲਿਖਤੀ ਕਰਦੇ, ਕਿਉਂ ਕਾਰਨ ਉਹ 'ਚ ਫਿੱਕ ਪੈਣ ਵਾਲੀ ਗੱਲ ਹੋ ਜਾਂਦੀ।
ਹੂੰ ਹਾਂ,
ਇਹ ਪੋਲਟਰੀ ਦਾ ਕੰਮ ਆ ਵੀਰੇ, ਇਹਦਾ ਮੌਕੇ ਦਾ ਰੇਟ ਹੁੰਦਾ, ਅਪ ਡਾਊਨ ਹੁੰਦਾ ਰਹਿੰਦਾ ਇਹਦਾ ਰੇਟ।
ਹੂੰ ਸਹੀ ਗੱਲ ਆ, ਸਬਜ਼ੀ ਵਾਲਾ ਕੰਮ ਆ ਗਿਆ ਨਾ।
ਹੁਣ ਸਬਜ਼ੀ ਵਾਲਾ ਕੰਮ ਆ ਗਿਆ, ਪਰ ਅਸੀਂ 100% ਦੀ ਗਾਰੰਟੀ ਇਹ ਲੈਂਦੇ ਹਾਂ ਵੀ ਜੇ ਤੁਹਾਥੋਂ ਨਹੀਂ ਵੇਚਿਆ ਜਾਂਦਾ, ਸੇਲ ਨਹੀਂ ਹੁੰਦਾ, ਤੁਸੀਂ ਸਾਨੂੰ ਆਂਡੇ ਤੇ ਲਿਆ ਕੇ ਮੁਰਗੀ ਦੇ ਦਿਓ, ਅਸੀਂ ਚੱਕਾਂਗੇ ਜਿੰਨੀ ਮਰਜ਼ੀ ਮੁਰਗੀ ਹੋਵੇ।
ਹੂੰ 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 ਹਾਂਜੀ ਦੋਸਤੋ, ਕਿਸਾਨ ਭਰਾਵੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਤੇ। ਅੱਜ ਆਪਾਂ ਬੀਰ ਕਲਾਂ ਜ਼ਿਲ੍ਹਾ ਸੰਗਰੂਰ ਦੇ ਵਿੱਚ ਆਇਆਂਗੇ ਮਾਨ ਬ੍ਰਦਰਜ਼ ਪੋਲਟਰੀ ਫਾਰਮ ਦੇ ਵਿੱਚ। ਦੇਸੀ ਮੁਰਗੇ ਮੁਰਗੀਆਂ ਦੇ ਨਾਲ Kadaknath ਮੁਰਗੇ ਮੁਰਗੀਆਂ ਦਾ ਕੰਮ ਆ। ਬਹੁਤ ਭਰਾਵਾਂ ਦੇ ਕਮੈਂਟ ਪੜ੍ਹਦੇ ਹੁੰਦੇ ਆ ਕਿ ਬਾਈ ਜੀ ਇਹ ਧੰਦਾ ਲਾਹੇਵੰਦ ਨਹੀਂ, ਇਹ ਵਿਕਦਾ ਨਹੀਂ। ਬਾਈ ਜੇ ਵਿਕਦਾ ਨਹੀਂ ਹੈਗਾ, ਇੰਨੇ ਫਾਰਮਾਂ ਜਿਹੜੇ ਉਹ ਕਿਉਂ ਪਾਏ ਗਏ ਨੇ? ਠੀਕ ਹੈ ਵੀ ਫਿਰ ਉਹ ਜਾਨਵਰ ਜਾਂਦੇ ਕਿੱਧਰ ਨੇ? ਅੱਜ ਪੂਰੀ ਗੱਲਬਾਤ ਕਰਾਉਂਦੇ ਆ ਤੁਹਾਡੀ ਆਪਾਂ ਵੀਰਾਂ ਦੇ ਨਾਲ। ਬਾਈ ਗੁਰਜੀਤ, ਬਾਈ ਮਨਪ੍ਰੀਤ ਬਾਈ ਖੜੇ ਨੇ ਆਪਣੇ ਨਾਲ, ਇਹਨਾਂ ਤੋਂ ਲੈਂਦੇ ਆਪਾਂ ਪੂਰੀ ਜਾਣਕਾਰੀ ਵੀ ਹੁਣ ਸਰਦੀਆਂ ਦੇ ਵਿੱਚ ਕੰਮਕਾਜ ਆ ਜਿਹੜਾ ਦੇਸੀ ਮੁਰਗੀਆਂ ਦਾ, Kadaknath ਮੁਰਗੀਆਂ ਦਾ ਕਿਵੇਂ ਚੱਲ ਰਿਹਾ। ਬਾਈ ਸਤਿ ਸ੍ਰੀ ਅਕਾਲ ਗੁਰਜੀਤ
ਸਤਿ ਸ਼੍ਰੀ ਅਕਾਲ ਬਾਈ, ਧੰਨਵਾਦ ਤੁਹਾਡਾ ਦੁਬਾਰੇ ਆਪਣੇ ਫਾਰਮ ਤੇ ਆਉਣ ਨੂੰ ਬਾਈ।
ਜੀ, ਬਹੁਤ ਬਹੁਤ ਧੰਨਵਾਦ ਕਰਦੇ ਆ ਬਾਈ। ਬਾਈ ਐਂ ਦੱਸੋ ਵੀ ਹੁਣ ਸਰਦੀਆਂ ਦੇ ਵਿੱਚ ਕੰਮਕਾਜ ਕਿਸ ਤਰ੍ਹਾਂ ਦਾ ਰਹਿੰਦਾ ਗਾ?
ਸਰਦੀਆਂ ਦੇ ਵਿੱਚ ਬਾਈ ਜੀ ਇਹ ਹੈ, ਵਿੱਚ ਕਸਟਮਰ ਚੂਚਾ ਵੀ ਮੰਗੀ ਜਾਂਦੇ ਆ ਬਹੁਤ, ਪਰ ਚੂਚੇ ਦਾ ਕੰਮ ਨਹੀਂ ਰਹਿੰਦਾ ਸਰਦੀਆਂ 'ਚ।
ਹਾਂ।
ਵੱਡੀ ਮੁਰਗੀ ਦਾ ਸੀਜ਼ਨ ਹੁੰਦਾ, ਆਂਡੇ ਦਾ, ਆਂਡਾ ਵਿਕਦਾ ਆਪਣਾ ਜਿਵੇਂ ਸਰਦੀਆਂ ਸਰਦੀਆਂ ਤੇ ਵੱਡੀ ਮੁਰਗੀ ਆਂਡਿਆਂ ਵਾਲੀ ਵਿਕਦੀ ਹੈ।
ਹੂੰ ਹੂੰ ਹੂੰ
ਜੇ ਮੀਟ ਵਾਸਤੇ ਕਿਸੇ ਨੇ ਮੁਰਗਾ ਲੈਣਾ, ਮੁਰਗਾ ਵਿਕਦਾ।
ਹੂੰ
ਬਾਕੀ ਇਹ ਹੁੰਦਾ ਜੇ ਕਿਸੇ ਨੇ 5-4 ਮੁਰਗੀਆਂ ਵੀ ਲਿਜਾਣੀਆਂ ਨੇ, ਉਹ ਵਿਕਦੀਆਂ ਨੇ। ਜਿਵੇਂ ਹੁਣ ਘਰੇ ਕਹਿ ਜਾਂਦੇ ਆ ਵੀ ਰੋਜ਼ ਸਾਨੂੰ ਆਂਡਾ ਆਉਣਾ ਜਾਣਾ ਲੈ ਕੇ ਜਾਣਾ ਔਖਾ ਲੱਗਦਾ, ਉਹ ਹੁਣ ਕੋਈ 10 ਮੁਰਗੀਆਂ ਲੈ ਗਿਆ, ਕੋਈ 20 ਲੈ ਗਿਆ, ਘਰੇ ਰੱਖਣ ਨੂੰ ਵੀ ਮਤਲਬ ਹੁਣ ਵੱਡੀ ਮੁਰਗੀ ਦੀ ਸੀਜ਼ਨ ਚੱਲਦਾ, ਛੋਟੇ ਚੂਚੇ ਦਾ ਨਹੀਂ ਚੱਲਦਾ ਸਰਦੀਆਂ 'ਚ।
ਹੂੰ ਠੀਕ ਹੈ।
ਹਾਂਜੀ
ਇੱਕ ਮਾੜਾ ਜਿਹਾ ਬਾਈ ਡਿਟੇਲ ਜੀ ਨਾਲ ਸਮਝਾ ਵੀ ਹੁਣ ਫਰਜ਼ ਕਰ ਲੈ ਆਪਣੇ ਤੋਂ ਕੋਈ ਬੰਦਾ ਮੁਰਗੀ ਬੱਚੇ ਚੂਚੇ ਲੈ ਗਿਆ, ਉਹਨਾਂ ਨੂੰ ਪਾਲਣ ਤੱਕ, ਠੀਕ ਹੈ, ਜਦੋਂ ਉਹਨਾਂ ਦੇ ਆਂਡੇ ਦਿੱਤੇ ਕਮਾਈ ਹੋ ਜੂਗੀ ਐਵੇਂ?
ਹਾਂਜੀ। ਕਮਾਈ ਹੁੰਦੀ ਹੈ ਵੀਰੇ। ਹੁਣ ਅਸੀਂ ਹੁਣ ਸਾਨੂੰ 5-6 ਸਾਲ ਹੋ ਗਏ ਕੰਮ 'ਚ ਵੜਿਆਂ ਨੂੰ।
ਹਾਂ,
ਹੁਣ ਜੇ ਕਮਾਈ ਦਿੰਦਾ ਅਸੀਂ ਤਾਂ ਕਰਕੇ ਰੈਗੂਲਰ ਚੱਲ ਰਹੇ ਹਾਂ, ਜੇ ਕਮਾਈ ਨਾ ਹੋਵੇ ਫਿਰ ਅਸੀਂ ਵੀ ਛੱਡ ਦਿੰਦੇ ਅੱਜ ਨੂੰ।
ਸਹੀ ਗੱਲ। ਹੂੰ
ਸਾਨੂੰ ਕਮਾਈ ਵਧੀਆ ਹੈਗੀ ਵੀਰੇ। ਵਿੱਚ ਨਾ ਲੋਕ ਪਿੱਛੇ ਲੱਗ ਕੇ ਲੋਕਾਂ ਦੇ ਵੀ ਨਹੀਂ ਇਹ 'ਚ ਕਮਾਈ ਨਹੀਂ, ਇਹ 'ਚ ਇਹ ਨਹੀਂ, ਇਹ ਨਹੀਂ ਹੁੰਦਾ ਵੀ ਇਹ 'ਚ ਸਾਰੇ ਬੰਦੇ ਫੇਲ ਨਹੀਂ ਹੈਗੇ।
ਹੂੰ ਹੂੰ
ਜੇ ਸੋਚਿਆ ਜਾਵੇ ਇੱਕ ਧੰਦਾ ਨਹੀਂ ਫੇਲ ਹੈਗਾ, ਕਾਮਯਾਬ ਧੰਦਾ ਹੈਗਾ ਜੇ ਬੰਦੇ ਨੇ ਢੰਗ ਨਾਲ ਕਰਨਾ।
ਹੂੰ ਸਹੀ।
ਹੁਣ ਮੁਰਗੀ ਛੋਟਾ ਚੂਚਾ ਪਾਓ ਟਾਈਮ ਦੇ ਹਿਸਾਬ ਨਾਲ, ਜਿਵੇਂ ਮਾਰਚ ਤੋਂ ਬਾਅਦ ਚੂਚਾ ਪੈਂਦਾ ਛੋਟਾ, ਉਦੋਂ ਚੂਚਾ ਪਾ ਕੇ ਆਪਾਂ ਉਹਨੂੰ ਵੱਡਾ ਕਰੋ, ਫਿਰ ਪ੍ਰੋਫਿਟ ਦੇਊਗਾ ਹੀ ਦੇਊਗਾ 100%।
ਹੂੰ
ਕਾਰਨ ਜਦੋਂ ਆਪਾਂ ਨੇ ਮਾਰਚ 'ਚ ਚੂਚਾ ਪਾ ਲਿਆ, ਉਹਨੇ ਆ ਕੇ 9ਵੇਂ 10ਵੇਂ ਮਹੀਨੇ 'ਚ ਆਂਡੇ ਤੇ ਤਿਆਰ ਹੋ ਜਾਣਾ ਮੁਰਗੀ ਨੇ।
ਹੂੰ
ਉਸ ਤੋਂ ਬਾਅਦ ਜਦੋਂ ਤਿਆਰ ਹੋ ਗਈ, ਸਰਦੀ ਸਰਦੀ ਇਹਦਾ ਮਾਰਚ ਤੱਕ ਫੁੱਲ ਆਂਡਾ ਵਿਕਦਾ, ਜਿੱਥੇ ਮਰਜ਼ੀ ਰੱਖ ਲਓ, ਇਹਦਾ ਦੇਸੀ ਆਂਡਾ ਤੇ Kadaknath ਆਂਡਾ ਵਿਕੂਗਾ ਹੀ ਵਿਕੂਗਾ।
ਠੀਕ ਹੈ।
ਉਦੋਂ ਮਤਲਬ ਆਂਡਾ ਵੇਚੋ, ਫਿਰ ਪ੍ਰੋਫਿਟ ਹੁੰਦਾ ਵੀ।
ਠੀਕ ਹੈ।
ਹਾਂਜੀ।
ਜਿਵੇਂ ਆ ਬਈ ਫਿਰ ਇੱਕ ਜਿਹੜਾ ਬੱਚਾ ਹੁੰਦਾ ਹੈਗਾ, ਕਿੰਨਾ ਖਰਚ ਲੈ ਜਾਂਦਾ ਹੈਗਾ ਜਿੰਨਾ ਤੱਕ ਉਹ ਤਿਆਰ ਹੁੰਦਾ, ਕਿੰਨੇ ਰੁਪਈਆਂ ਦੀ ਫੀਡ ਨਾਲ ਤਿਆਰ ਹੁੰਦਾ?
ਖਰਚਾ ਡਿਪੈਂਡ ਆਪਣੇ ਤੇ ਹੈਗਾ, ਜਿਵੇਂ ਹੁਣ ਫ੍ਰੀ ਰੇਂਜ ਰੱਖਣਾ ਫਿਰ ਤਾਂ 300 'ਚ ਹੀ ਮੁਰਗੀ ਤਿਆਰ ਹੋ ਜਾਂਦੀ ਹੈ।
ਹਾਂ। ਹੂੰ
ਜੇ ਆਪਾਂ ਨੇ ਫੀਡ ਤੇ ਪ੍ਰੋਪਰ ਵੈਕਸੀਨੇਸ਼ਨ ਕਰਨੀ ਆ, ਪ੍ਰੋਪਰ ਫਾਰਮ 'ਚ ਰੱਖਣਾ, ਫਿਰ ਥੋੜ੍ਹਾ ਜਿਹਾ ਜ਼ਿਆਦਾ ਆ ਜਾਂਦਾ ਖਰਚਾ।
ਠੀਕ ਹੈ।
ਮਤਲਬ ਫਿਰ ਵੀ ਇਹ ਹੈਗਾ ਵੀ ਪ੍ਰੋਫਿਟ ਹੁੰਦਾ ਹੀ ਹੁੰਦਾ।
ਠੀਕ ਹੈ।
ਹਾਂ, ਇਹ ਨਹੀਂ ਹੈਗਾ ਵੀ ਲਾਸ ਵਾਲਾ ਕੰਮ ਨਹੀਂ ਹੈਗਾ।
ਤੇ ਆਂਡਾ ਕਿੰਨੇ ਕੁ ਰੁਪਈਆਂ ਨੂੰ ਵਿਕਦਾ ਜਾਂਦਾ ਫਿਰ?
ਆਂਡਾ ਆਪਾਂ ਜਿਵੇਂ ਰਿਟੇਲ 'ਚ ਵੇਚ ਦਿਆਂਗੇ, ਲੋਕਲ ਵੇਚਦੇ ਹਾਂ, 10 ਰੁਪਏ ਆਂਡਾ ਸੇਲ ਕਰ ਦਿਆਂਗੇ ਆਪਣਾ ਇਸ ਦਾ ਦੇਸੀ ਦਾ।
ਹਾਂ, ਇਹ ਰਿਟੇਲ ਦਾ ਰੇਟ ਆ ਜਾਂ?
Kadaknath ਦਾ ਜਿਹੜਾ ਨਹੀਂ, ਰਿਟੇਲ ਦਾ, ਹੋਲਸੇਲ 'ਚ ਆਪਾਂ ਹੋਰ ਵੀ ਘੱਟ ਦੇ ਦਿੰਦੇ ਹਾਂ ਜੇ ਕਿਸੇ ਨੇ ਇਕੱਠਾ ਚੱਕਣਾ ਹੋਵੇ।
ਠੀਕ ਹੈ।
ਹਾਂਜੀ ਬਾਈ।
ਯਾਨੀ ਕਿ ਇੱਕ ਦਿਨ ਦੀ ਫੀਡ ਕਿੰਨੇ ਰੁਪਈਆਂ ਦੀ ਖਾਂਦਾ ਹੋਊਗਾ ਇਹ ਆਂਡੇ ਵਾਲਾ ਬੱਚਾ?
ਇੱਕ ਦਿਨ ਦੀ ਵੱਡੀ ਮੁਰਗੀ ਫੀਡ 2.5 ਰੁਪਈਆਂ ਦਾ ਖਰਚਾ ਦਿਖਾਉਂਦੀ ਹੈ।
2.5 ਰੁਪਈਏ ਦੇ ਖਾਂਦੇ ਆ।
ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ, ਬਾਕੀ ਵੀ ਬਚਦੀ ਨੇ ਰੁਪਈਏ।
ਬਚਦੀ ਨੇ, ਹਾਂ ਬਿਲਕੁਲ ਬਿਲਕੁਲ ਬਾਈ।
ਠੀਕ ਹੈ। ਤੇ ਬਈ ਫਿਰ ਇਹ ਆਂਡੇ ਦੀ ਔਸਤਨ ਕਿੰਨੀ ਕੁ ਰਹਿੰਦੀ ਹੈਗੀ ਜਦੋਂ ਆਂਡੇ ਦੇਣੇ ਸ਼ੁਰੂ ਕਰਤੇ, ਕਿੱਥੇ ਕਿੰਨੀ ਉਮਰ ਤੱਕ ਆਂਡਾ ਦੇ ਸਕਦੀ ਹੈਗੀ ਇਹ?
ਹਾਂਜੀ। ਆਂਡਾ 1.5 ਸਾਲ ਮੁਰਗੀ ਵਧੀਆ ਦਿੰਦੀ ਹੈ, ਪੂਰੀ ਫੁੱਲ ਪ੍ਰੋਡਕਸ਼ਨ ਦਿੰਦੀ ਹੈ, 70-75% ਆਂਡਾ ਦਿੰਦੀ ਹੈ ਮੁਰਗੀ, ਤੇ ਉਸ ਤੋਂ ਬਾਅਦ ਘਟ ਜਾਂਦੀ ਹੈ।
ਹਾਂ। ਹੂੰ ਹੂੰ
ਅਸੀਂ ਤਾਂ ਫਿਰ ਇਹ ਕਰਦੇ ਹਾਂ ਵੀਰੇ, ਜਿਵੇਂ ਹੁਣ ਗਰਮੀਆਂ 'ਚ ਤਿਆਰ ਕਰ ਲਿਆ ਮਾਲ, ਸਰਦੀਆਂ 'ਚ ਵੱਡਾ ਹੋ ਗਿਆ, ਉਹਨੂੰ ਅਸੀਂ ਨੇ ਇੱਕ ਸੀਜ਼ਨ ਇੱਕ ਮੁਰਗੀ ਤੋਂ ਆਂਡਾ ਲੈਂਦੇ ਹਾਂ ਅਸੀਂ ਤਾਂ, ਉਸ ਤੋਂ ਬਾਅਦ ਅਸੀਂ ਉਹਨੂੰ ਵੇਚ ਦਿੰਦੇ ਹੈਗੇ, ਉਹ ਚਿਕਨ 'ਚ ਵੇਚ ਦਿੰਦੇ ਹਾਂ, ਉਸ ਤੋਂ ਬਾਅਦ ਫੇਰ ਤਿਆਰ ਕਰ ਲੈਂਦੇ ਹਾਂ।
ਹੂੰ ਠੀਕ ਹੈ।
ਜੇ ਉਦੋਂ ਵੱਧ ਵੀ ਰੱਖਣਾ ਚਾਹੁੰਦਾ ਤਾਂ 2 ਸੀਜ਼ਨ ਆਂਡਾ ਲੈ ਸਕਦੇ ਹਾਂ, ਉਸ ਤੋਂ ਜ਼ਿਆਦਾ ਨਹੀਂ।
ਹੂੰ ਚਿਕਨ ਨੂੰ ਇਕੱਠਾ ਮੁਰਗਾ ਮੁਰਗੀਆਂ ਵਿਕ ਜਾਂਦੀਆਂ ਨੇ?
ਸਭ ਵਿਕ ਜਾਂਦਾ ਵੀਰੇ, ਜਿੰਨਾ ਮਰਜ਼ੀ ਹੋਵੇ ਆਪਾਂ ਨੂੰ।
ਕੀ ਰੇਟ ਹੁੰਦਾ ਜਾਂ ਕਿਵੇਂ ਹੁੰਦਾ ਇਹਦਾ ਤੋਲ ਤਲੱਪਾ?
ਉਹ ਇਹਦਾ ਤੋਲ ਕੇ ਹੁੰਦਾਗਾ, ਮਤਲਬ ਇਹਦਾ ਮੌਕੇ ਦਾ ਰੇਟ ਹੁੰਦਾ, ਰੇਟ ਆਪਾਂ ਫਿਕਸ ਨਹੀਂ ਕਰਦੇ ਕਿਸੇ ਨਾਲ।
ਅੱਛਾ।
ਮੰਨ ਲਓ 150 ਰੁਪਏ ਕਿਲੋ ਵੀ ਚੱਲ ਸਕਦਾ ਖੰਭਾਂ ਸਮੇਤ, 180 ਵੀ ਜਾ ਸਕਦਾ, 110 ਵੀ ਰਹਿ ਸਕਦਾ, 20 ਵੀ, ਉਹ ਮੌਕੇ ਦਾ ਰੇਟ ਹੁੰਦਾ।
ਹੂੰ ਇਹ ਤਾਂ ਫਿਰ ਗੱਲ ਐ ਹੋਈ, ਠੀਕ ਹੈ, ਫਰਜ਼ ਕਰ ਲਓ 300 ਰੁਪਏ ਦੇ ਚ 350 ਚ ਲਾ ਲਓ ਵੀ ਮੁਰਗਾ ਮੁਰਗੀ ਤਿਆਰ ਹੋ ਗਿਆ, ਠੀਕ ਹੈ, ਵੀ ਉਹ ਤੋਂ ਆਂਡੇ ਲੈ ਕੇ ਵੀ ਆਪਾਂ ਉਹਨੂੰ ਉਨੇ ਕੁ ਰੁਪਈਏ ਤੱਕ।
ਹਾਂਜੀ। ਹਾਂ, ਬਿਲਕੁਲ। ਹਾਂਜੀ। ਹਾਂ, ਉਦੋਂ ਫਰੀ ਦੀ ਰਹੇਗੀ।
ਠੀਕ ਹੈ।
ਹਾਂ, ਉਹਨੇ ਉਦੋਂ ਵੱਧ ਰੁਪਈਆਂ ਦੀ ਫੇਰ ਵਿਕ ਜਾਂਦੀ ਆ।
ਠੀਕ ਹੈ।
ਹਾਂਜੀ ਹਾਂ, ਵੀ ਮੁਰਗੀ ਮਤਲਬ ਆਪਣੇ ਕੋਲ ਫਰੀ ਦੀ ਰਹਿੰਦੀ ਆ ਆਂਡਾ ਵੇਚ ਕੇ ਆਪਣਾ।
ਠੀਕ ਹੈ।
ਹਾਂਜੀ।
ਫਿਰ ਬੰਦੇ ਨੂੰ ਮਾਰਕੀਟ ਤਿਆਰ ਕਰਨ ਵੇਲੇ ਤਾਂ ਨਹੀਂ ਦਿੱਕਤ ਖਾਈ ਆਉਂਦੀ?
ਕੋਈ ਦਿੱਕਤ ਨਹੀਂ ਵੀਰੇ, ਅਸੀਂ ਖੜੇ ਆ ਨਾਲ 100%।
ਹੂੰ
ਜੇ ਨਹੀਂ, ਹੁਣ ਅਸੀਂ ਕਸਟਮਰਾਂ ਨਾਲ ਇਹ ਕਰਦੇ ਹਾਂ, ਕਈ ਵਾਰੀ ਇਹਨਾਂ ਬੰਦਿਆਂ ਤੋਂ ਮਾਲ ਵੱਧ ਪਾ ਲੈਂਦੇ ਆ, ਨਹੀਂ ਵਿਕਦਾ, ਅਸੀਂ ਅਗਲੇ ਨਾਲ ਕੰਟਰੈਕਟ ਨਹੀਂ ਲਿਖਤੀ ਕਰਦੇ, ਕਿਉਂ ਕਾਰਨ ਉਹ 'ਚ ਫਿੱਕ ਪੈਣ ਵਾਲੀ ਗੱਲ ਹੋ ਜਾਂਦੀ ਹੈ।
ਹੂੰ ਹਾਂ।
ਇਹ ਪੋਲਟਰੀ ਦਾ ਕੰਮ ਆ ਵੀਰੇ, ਇਹਦਾ ਮੌਕੇ ਦਾ ਰੇਟ ਹੁੰਦਾ, ਅਪ ਡਾਊਨ ਹੁੰਦਾ ਰਹਿੰਦਾ ਇਹਦਾ ਰੇਟ।
ਹੂੰ ਸਹੀ ਗੱਲ ਆ, ਸਬਜ਼ੀ ਵਾਲਾ ਕੰਮ ਆ ਗਿਆ ਨਾ।
ਹੁਣ ਸਬਜ਼ੀ ਵਾਲਾ ਕੰਮ ਆ ਗਿਆ, ਪਰ ਅਸੀਂ 100% ਦੀ ਗਾਰੰਟੀ ਇਹ ਲੈਂਦੇ ਹਾਂ ਵੀ ਜੇ ਤੁਹਾਥੋਂ ਨਹੀਂ ਵੇਚਿਆ ਜਾਂਦਾ, ਸੇਲ ਨਹੀਂ ਹੁੰਦਾ, ਤੁਸੀਂ ਸਾਨੂੰ ਆਂਡੇ ਤੇ ਲਿਆ ਕੇ ਮੁਰਗੀ ਦੇ ਦਿਓ, ਅਸੀਂ ਚੱਕਾਂਗੇ ਜਿੰਨੀ ਮਰਜ਼ੀ ਮੁਰਗੀ ਹੋਵੇ।
ਹੂੰ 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 ਠੀਕ ਹੈ। ਹੁਣ ਜਿਵੇਂ Kadaknath ਦਾ ਮੈਨੂੰ ਲੱਗਦਾ ਬਹੁਤ ਘੱਟ ਕਰ ਰਹੇ ਨੇ ਲੋਕ, ਤੁਸੀਂ ਕਿਵੇਂ ਕੀਤਾ ਹੋਇਆ ਗਾ ਇਹ?
ਹਾਂਜੀ। ਹਾਂ ਵੀਰੇ, ਅਸੀਂ ਵੀਰੇ ਜਦੋਂ ਅਸੀਂ ਨੇ ਸ਼ੁਰੂ ਕਰਿਆ ਸੀ ਅੱਜ ਤੋਂ 4-5 ਸਾਲ ਪਹਿਲਾਂ, ਅਸੀਂ ਨੇ ਪਹਿਲਾਂ ਕਰੇ ਹੀ Kadaknath ਤੋਂ ਸੀ ਸ਼ੁਰੂ।
ਹੂੰ ਠੀਕ ਹੈ।
ਹਾਂ, ਦੇਸੀ ਉਸ ਤੋਂ ਬਾਅਦ ਰੱਖਣ ਲੱਗਿਆ ਸੀ।
ਦੇਸੀ ਤੇ ਇਹਦੇ 'ਚ ਕੋਈ ਫਰਕ ਆਂਡੇ ਵਗੈਰਾ?
ਫਰਕ ਬਹੁਤ ਜ਼ਿਆਦਾ ਆ ਵੀਰੇ, ਫਰਕ ਇਹ 'ਚ ਫੈਟ ਫਰੀ ਹੁੰਦਾ, ਪ੍ਰੋਟੀਨ ਦਾ ਫਰਕ ਹੈਗਾ, ਪ੍ਰੋਟੀਨ ਵੱਧ ਹੈ ਇਹ 'ਚ ਆਂਡੇ 'ਚ।
ਠੀਕ ਹੈ।
ਹਾਂਜੀ, ਉਹਦਾ ਤਾਂ 10 ਰੁਪਏ ਆਂਡਾ ਵਿਕਦਾ, ਇਹਦਾ Kadaknath ਦਾ 20 ਰੁਪਏ ਵਿਕਦਾ ਆਂਡਾ। ਇਹਦਾ ਅੰਡਾ ਹੀ ਮਹਿੰਗਾ ਗਾ, ਦੇਸੀ ਦਾ 10 ਰੁਪਏ।
ਠੀਕ ਹੈ। ਖੁਰਾਕ ਵਾਧਾ ਕਿ ਘੱਟ ਆ ਉਹਦੇ ਨਾਲੋਂ?
ਖੁਰਾਕ ਉਹਦੇ ਨਾਲੋਂ ਘੱਟ ਹੈ, ਘੱਟ, ਆਂਡਾ ਮਹਿੰਗਾ ਇਹਦਾ।
ਖੁਰਾਕ ਘੱਟ ਆ, ਅੰਡਾ ਮਹਿੰਗਾ।
ਹਾਂਜੀ ਹਾਂਜੀ, ਫੈਟ ਫਰੀ ਹੁੰਦਾ ਜਮਾਂ।
ਠੀਕ ਹੈ। ਫੈਟ ਲੋ ਕਹਿੰਦੇ ਹੋ। ਠੀਕ ਹੈ, ਯਾਨੀ ਕਿ ਕੋਈ ਬਿਮਾਰੀ ਵਾਲਾ ਬੰਦਾ ਵੀ ਖਾ ਸਕਦਾ ਉਹ।
ਸਾਰੇ ਖਾ ਸਕਦੇ ਆ ਵੀਰੇ, ਜਿਵੇਂ ਕੋਈ ਲੇਡੀਆਂ ਨੇ ਪ੍ਰੈਗਨੈਂਟ ਹੈ, ਕੋਈ ਬੱਚੇ ਨੂੰ ਖਵਾਉਣਾ ਛੋਟੇ ਨੂੰ, ਇਹ ਬਹੁਤ ਵਧੀਆ, ਮਤਲਬ ਬਹੁਤ ਵਧੀਆ ਰਿਜ਼ਲਟ ਹੈ।
ਹਾਂ।
ਬੰਦਾ ਇੱਕ ਮਹੀਨਾ ਇਹਦਾ ਅੰਡਾ ਰੈਗੂਲਰ ਖਾ ਲੇ, ਇੱਕ ਮਹੀਨੇ 'ਚ ਬੰਦੇ ਨੂੰ ਪਤਾ ਲਾ ਦਿੰਦਾ ਵੀ ਹਾਂ ਕੁਛ ਹੈ ਆਂਡੇ 'ਚ।
ਟੇਸਟ ਦਾ ਵੀ ਫਰਕ ਹੁੰਦਾ, ਵਾਹਵਾ ਫਰਕ ਹੁੰਦਾ।
ਟੇਸਟ ਦਾ ਫਰਕ ਹੈ ਉਹਦੇ ਨਾਲ, ਵਾਹਵਾ ਫਰਕ ਹੈ।
ਠੀਕ ਹੈ।
ਹਾਂਜੀ,
ਲੈ ਵੀ Kadaknath ਮੁਰਗੇ ਵੀ ਬਹੁਤ ਸਾਰੇ ਨੇਗੇ ਬਾਈ ਦੇ ਕੋਲ। ਤੇ ਬਰੀਡਾਂ ਕਿਹੜੀਆਂ ਕਿਹੜੀਆਂ ਨੇ ਮੌਜੂਦ ਐ ਇਸ ਸਮੇਂ ਜੇ ਕਿਸੇ ਨੂੰ?
ਆਪਣੇ ਕੋਲੇ ਵੀਰੇ Kadaknath ਹੁੰਦੀ ਹੈ, ਦੇਸੀ ਹੁੰਦੀ ਹੈ।
ਹੂੰ
ਦੇਸੀ 'ਚ FFG ਲੈ ਲਓ, RIR ਲੈ ਲਓ, ਜਿਹੜੀਆਂ ਜ਼ਿਆਦਾ ਚੱਲਦੀਆਂ ਨੇ ਆਪਣੇ।
ਹੂੰ
ਹੁਣ ਐ ਤਾਂ ਹੁਣ ਗੋਲਡਨ ਮਿਸ਼ਰੀ ਹੁੰਦੀ ਹੈ, ਚੈਬਰੋ ਹੁੰਦੀ ਹੈ, ਉਹ ਇੰਨੀਆਂ ਵਿਕਦੀਆਂ ਨਹੀਂ ਆਪਣੇ ਵਿਕਦੀ ਦੇਸੀ 'ਚ RIR ਤੇ FFG, ਜਿਹੜੀ ਆਪਣੀ Kadaknath ਆ ਗਈ, ਇਹ ਤਿੰਨ ਬਰੀਡਾਂ ਜ਼ਿਆਦਾ ਵਿਕਦੀਆਂ ਨੇ, ਇਹ ਤਿੰਨੋਂ ਹੀ ਆਪਣੇ ਕੋਲੇ ਅਵੇਲੇਬਲ ਹੁੰਦੀਆਂ ਨੇ।
ਹੂੰ ਠੀਕ ਹੈ। ਫਿਰ ਕਿਹੜੇ ਕੁ ਮਹੀਨੇ ਚ ਬਾਈ ਬੰਦਾ ਪਾ ਲੇ ਜਿਹਨੇ ਆਂਡੇ ਵੇਚਣੇ ਨੇਗੇ?
ਆਂਡੇ ਵੇਚਣੇ ਆ ਜਿਹਨੇ, ਫਿਰ ਉਹ ਮਾਰਚ ਅਪ੍ਰੈਲ 'ਚ ਚੂਚਾ ਪਾ ਲਵੇ।
ਠੀਕ ਹੈ।
ਉਸ ਤੋਂ ਬਾਅਦ ਆਹ ਟਾਈਮ ਨੂੰ ਜੇ ਨਹੀਂ ਕੋਈ ਚੂਚਾ ਰੱਖ ਸਕਦਾ, ਨਹੀਂ ਪਾਲ ਸਕਦਾ, ਅਸੀਂ ਵੱਡੀ ਮੁਰਗੀ ਵੀ ਦੇ ਦਿੰਦੇ ਹਾਂ।
ਹੂੰ
ਜਿਵੇਂ ਕਿਸੇ ਨੇ ਆਂਡੇ ਤੇ, ਹੁਣ ਜਿਵੇਂ ਆਹ ਸਾਡੇ ਕੋਲੇ ਆਂਡੇ ਤੇ ਤਿਆਰ ਹੈ ਮੁਰਗੀ ਜਮਾਂ, Kadaknath ਵੀ ਤੇ ਦੇਸੀ ਵੀ, ਦੋਨੇ ਮੁਰਗੀਆਂ ਜਿਹੜੀ ਮਰਜ਼ੀ ਲੈ ਜਾ ਸਕਦਾ ਗਾ, ਆਂਡੇ ਤੇ ਵੀ ਤਿਆਰ ਵੇਚ ਦਿੰਦੇ ਹਾਂ ਅਸੀਂ।
ਹੂੰ ਹੂੰ ਠੀਕ ਹੈ। ਬਾਈ ਜਿਵੇਂ ਆਪਾਂ ਗੱਲਬਾਤ ਕਰੀਏ, ਹੁਣ ਸਰਦੀ ਦਾ ਮਹੀਨਾ ਚੱਲਦਾ ਗਾ, ਸਰਦੀ ਦੇ ਨਾਲ ਇਹਨਾਂ ਨੂੰ ਕੋਈ ਐਂ ਤਾਂ ਨਹੀਂ ਹੈਗਾ ਵੀ ਜ਼ੁਕਾਮ ਜਿਹਾ ਹੋ ਗਿਆ, ਮੁਰਗੇ ਮਰਨ ਲੱਗੇ, ਬਿਮਾਰੀ ਦਾ ਕੋਈ ਖਤਰਾ?
ਹਾਂਜੀ, ਨਹੀਂ, ਇਹਨੂੰ ਬਹੁਤ ਘੱਟ ਚਾਂਸ ਨੇ ਵੀਰੇ, ਜਿਵੇਂ ਬਰਾਇਲਰ ਨੂੰ ਜ਼ਿਆਦਾ ਆਉਂਦੇ ਨੇ।
ਹੂੰ ਹਾਂ।
ਇਹ ਥੋੜ੍ਹਾ ਜਿਹਾ ਆਪਣੇ ਤੇ ਰੱਖਣ ਤੇ ਡਿਪੈਂਡ ਹੈ।
ਹੂੰ
ਜੇ ਹੁਣ ਆਪਣੀ ਹਵਾ ਕ੍ਰੋਸ ਹੁੰਦੀ ਹੈ, ਟੈਂਪਰੇਚਰ ਆਪਣਾ ਸਹੀ ਹੈ ਫਾਰਮ ਦਾ, ਠੀਕ ਹੈ, ਫਿਰ ਕੋਈ ਪ੍ਰੋਬਲਮ ਨਹੀਂ ਆਉਂਦੀ।
ਹੂੰ
ਇਹ ਨਹੀਂ ਹੈਗਾ ਵੀ ਇਹਨਾਂ ਨੂੰ ਬਿਮਾਰੀ ਆਊਗੀ।
ਹੂੰ
ਬਸ ਨੋਰਮਲ ਜੀਆਂ ਦਵਾਈਆਂ, ਜਿਵੇਂ ਮਲਟੀ ਵਿਟਾਮਿਨ ਹੋ ਗਿਆ, ਲੀਵਰ ਵਾਲੀ ਹੋ ਗਈ, ਇਹ ਇਹਨੂੰ ਟਰੀਟਮੈਂਟ ਦਿੰਦੇ ਰਹੋ, ਕੋਈ ਪ੍ਰੋਬਲਮ ਨਹੀਂ ਆਉਂਦੀ ਇਹਨੂੰ ਫਿਰ।
ਸਹੀ ਗੱਲ ਹੈ।
ਹਾਂਜੀ
ਲੈ ਬਾਈ ਮਨਪ੍ਰੀਤ ਨਾਲ ਵੀ ਕਰੀਏ ਗੱਲਬਾਤ। ਵੈਸੇ ਬਾਈ ਦਾ ਕੰਮ ਕਹਿੰਦਾ ਫਾਰਮ ਤੇ ਘੱਟ ਵੱਧ ਹੀ ਰਹਿੰਦੇ ਨੇ, ਸਾਈਡ ਤੋਂ ਵੀ ਕੰਮ ਕਰਦੇ ਨੇ। ਬਾਈ ਦੱਸਿਓ ਪਹਿਲਾਂ ਵੀ ਸਾਈਡ ਤੇ ਕੀ ਕੰਮ ਆਏਗਾ ਤੁਹਾਡਾ, ਉਹਦੇ ਬਾਰੇ ਵੀ ਦੱਸਿਓ ਮਾੜਾ ਜਿਹਾ, ਕਿਉਂਕਿ ਬੰਦੇ ਨੂੰ ਮੈਂ ਤਾਂ ਹਰੇਕ ਨੂੰ ਕਹਿਣਾ ਵੀ ਇੱਕ ਕੰਮ ਤੇ ਬੰਦਾ ਵੱਝਿਆ ਨਾ ਰਹੇ ਨਾ, ਠੀਕ ਹੈ, ਨਾਲ ਕੁਝ ਕਰਨਾ ਚਾਹੀਦਾ।
ਹਾਂਜੀ,
ਸਭ ਤੋਂ ਮੇਨ ਚੀਜ਼ ਵੀਰੇ ਇਹੀ ਹੈ ਵੀ ਜੇ ਅੱਜ ਦੇ ਟਾਈਮ 'ਚ ਆਪਾਂ ਨੇ ਸਰਵਾਈਵ ਕਰਨਾ, ਆਪਾਂ ਨੂੰ ਨੌਕਰੀਆਂ ਦਾ ਘਟਾ ਕੇ ਆਪਾਂ ਨੂੰ ਖੁਦ ਦਾ ਕੰਮ ਕਰਨਾ ਪਊਗਾ।
ਹਾਂ ਹਾਂ ਹਾਂ, ਸਹੀ ਗੱਲ।
ਉਹ ਕੰਮ ਕੋਈ ਵੀ ਹੋ ਸਕਦਾ। ਚਲੋ ਅਸੀਂ ਚਾਹੇ ਪੋਲਟਰੀ ਦਾ ਕਰਦੇ ਹਾਂ ਤੇ ਆਪਣਾ ਕੰਮ ਸਟਾਕ ਮਾਰਕੀਟ ਦਾ ਵੀ ਹੈ ਵੀਰੇ।
ਹੂੰ
ਸ਼ੇਅਰ ਮਾਰਕੀਟ ਦੀ ਆਪਾਂ ਕੋਚਿੰਗ ਦਿੰਦੇ ਹਾਂ, ਪੜ੍ਹਾਈ ਕਰਵਾਉਂਦੇ ਹਾਂ ਵੀ ਕਿਵੇਂ ਤੁਸੀਂ ਕੰਪਨੀਆਂ 'ਚ ਇਨਵੈਸਟ ਕਰਨਾ ਤੇ ਅੱਗੇ ਕਿਵੇਂ ਗਰੋਥ ਕਰਨੀ ਹੈ।
ਹੂੰ ਠੀਕ ਹੈ।
ਜਿਵੇਂ ਤੁਸੀਂ ਕਈ ਕਈ ਵਾਰ ਬੰਦੇ ਕੀ ਹੁੰਦੇ ਆ ਵੀ ਐਂ ਚਾਹੁੰਦੇ ਵੀ ਸਾਨੂੰ ਡੇਲੀ ਬੇਸਿਸ ਤੇ ਛੋਟਾ ਮੋਟਾ ਪ੍ਰੋਫਿਟ ਹੋਵੇ, ਕਿਉਂਕਿ ਹਰ ਇੱਕ ਨੂੰ ਵੀਰੇ ਇੱਕ ਪਾਰਟ ਟਾਈਮ ਧੰਦਾ ਵੀ ਚਾਹੀਦਾ।
ਠੀਕ ਹੈ।
ਜੇ ਆਪਾਂ ਸਟਾਕ ਮਾਰਕੀਟ ਦਾ ਫਾਇਦਾ ਇਹ ਹੈ ਕਰਨ ਦਾ ਨਾਲ ਨਾਲ, ਜਿਵੇਂ ਹੁਣ ਅਸੀਂ ਪੋਲਟਰੀ ਦਾ ਕਰਦੇ ਹਾਂ, ਅਸੀਂ ਨਾਲ ਨਾਲ ਸਟਾਕ ਮਾਰਕੀਟ ਦਾ ਵੀ ਕਰਦੇ ਹਾਂ, ਕਿਉਂਕਿ ਉਹ ਆਪਾਂ ਪਾਰਟ ਟਾਈਮ ਵੀ ਕਰ ਸਕਦੇ ਹਾਂ।
ਹੂੰ ਹੂੰ ਠੀਕ ਹੈ।
ਤੁਹਾਡੇ ਕੋਲ ਸ਼ਾਮ ਨੂੰ ਟਾਈਮ ਹੈ, ਤੁਸੀਂ ਉਦੋਂ ਕਰ ਸਕਦੇ ਹੋ।
ਹੂੰ
ਤੁਸੀਂ ਕੋਈ ਨੌਕਰੀ ਕਰਦੇ ਹੋ ਜਾਂ ਕੋਈ ਹੋਰ ਕੰਮ ਧੰਦਾ ਕਰਦੇ ਹੋ, ਉਹਦੇ ਨਾਲ ਤੁਹਾਡਾ ਸਟਾਕ ਮਾਰਕੀਟ ਦਾ ਕੰਮ ਵੀ ਹੋ ਜਾਂਦਾ।
ਬਾਈ ਜਿਵੇਂ ਆਪਾਂ ਮਨਪ੍ਰੀਤ ਗੱਲਬਾਤ ਕਰੀਏ ਵੀ ਕਿੰਨੇ ਪੜ੍ਹੇ ਹੋਏ ਦੋਵੇਂ ਭਰਾ?
ਪੜ੍ਹੇ ਵੀਰੇ ਅਸੀਂ ਦੋਨੇ ਪੋਸਟ ਗ੍ਰੈਜੂਏਟ ਹਾਂ।
ਪੋਸਟ ਗ੍ਰੈਜੂਏਟ। ਵੱਧ ਤੋਂ ਵੱਧ ਕਿੰਨੇ ਰੁਪਈਆਂ ਦੀ ਨੌਕਰੀ ਲੱਗਦੀ ਤੁਹਾਡੀ?
ਹਾਂਜੀ, ਵੱਧੋ ਵੱਧ ਵੀਰੇ ਜੇ ਪ੍ਰਾਈਵੇਟ ਸੋਚੀਏ 10 ਤੋਂ 15,000, ਵੱਧੋ ਵੱਧ 20,000।
ਹਾਂ, ਠੀਕ ਹੈ,
ਪਰ ਜੇ ਆਪਾਂ ਸਰਕਾਰੀ ਸੋਚੀਏ ਅੱਜ ਦੇ ਟਾਈਮ 'ਚ ਵੀਰੇ ਸਰਕਾਰੀ ਵੀ 30-35 ਹਜ਼ਾਰ ਤੋਂ ਸਟਾਰਟ ਹੁੰਦਾ, ਪਰ ਮੈਨੂੰ ਨਹੀਂ ਲੱਗਦਾ ਵੀ ਅੱਜ ਦੇ ਟਾਈਮ ਆਪਾਂ 30-35 ਹਜ਼ਾਰ ਨਾਲ ਸਰਵਾਈਵ ਕਰ ਸਕਦੇ।
ਸਹੀ ਗੱਲ ਆ।
ਹਾਂਜੀ
ਯਾਨੀ ਕਿ ਉਹ ਤੋਂ ਸਰਕਾਰੀ ਨੌਕਰੀ ਤੋਂ ਬਰਾਬਰ ਤਾਂ ਜਾ ਰਿਹਾ ਕੰਮ ਆਹ।
ਵੀਰੇ, ਹਾਂਜੀ ਵੀਰੇ, ਬਹੁਤ ਵਧੀਆ ਕੰਮ ਨੇਗੇ। ਬਸ ਇੰਨਾ ਕਾ ਵੀ ਆਪਾਂ ਨੂੰ ਡਰ ਰਹਿੰਦਾ, ਰਿਸਕ ਵੀਰੇ ਹਰ ਇੱਕ ਚੀਜ਼ 'ਚ ਹੈ, ਰਿਸਕ ਨੌਕਰੀ 'ਚ ਵੀ ਹੈ।
ਹਾਂ। ਹੂੰ। ਰਿਸਕ।
ਜੇ ਆਪਾਂ ਸਹੀ ਸਲਾਮਤਾਂ ਸਹੀ ਕੰਮ ਧੰਦਾ ਆਪਣਾ ਸਰੀਰ ਕਰਦਾ ਤਾਂ ਆਪਾਂ ਨੌਕਰੀ ਕਰ ਸਕਦੇ ਹਾਂ, ਨਹੀਂ ਤਾਂ ਨੌਕਰੀ ਵੀ ਨਹੀਂ ਕਰ ਸਕਦੇ।
ਹੂੰ ਹੂੰ ਹੂੰ
ਉਹੀ ਕੰਮ ਹੈ ਵੀ ਉਹੀ ਬਿਜ਼ਨਸ 'ਚ ਰਿਸਕ ਹੈ।
ਹੂੰ
ਬਸ ਜੇ ਇੱਥੇ ਥੋੜ੍ਹਾ ਮੋਟਾ ਰਿਸਕ ਹੈਗਾ ਤਾਂ ਇਹ 'ਚ ਪ੍ਰੋਫਿਟ ਵੀ ਬਹੁਤ ਜ਼ਿਆਦਾ ਹੈ।
ਹੂੰ। ਸਹੀ ਗੱਲ।
ਆਪਦਾ ਤੁਸੀਂ ਕੋਈ ਵੀ ਕੰਮ ਕਰੋਗੇ, ਇੱਕ ਕੰਮ ਦੀ ਗੱਲ ਨਹੀਂ ਵੀਰੇ, ਕੁਛ ਵੀ ਕਰ ਸਕਦੇ ਹੋ।
ਹੂੰ।
ਅਸੀਂ ਵੈਸੇ ਵੀ ਰਾਏ ਦੇ ਦਿੰਦੇ ਹਾਂ, ਸਾਨੂੰ ਕੋਈ ਇਹ ਨਹੀਂ ਹੈਗਾ ਜੇ ਸਾਡੇ ਕੋਲ ਕੋਈ ਆਉਂਦਾ ਤਾਂ ਅਸੀਂ ਆਪਦੇ ਕੰਮ ਪ੍ਰਤੀ ਅਗਲੇ ਨੂੰ ਦੱਸਦੇ ਹਾਂ, ਹੈ ਨਾ।
ਸਹੀ ਗੱਲ ਆ।
ਜਿਹੋ ਜਿਹਾ ਬੰਦਾ ਹੁੰਦਾ ਸਾਨੂੰ ਪਤਾ ਵੀ ਇਹ ਬੰਦਾ ਆਹ ਕੰਮ ਕਰ ਸਕਦਾ, ਆਪਾਂ ਉਹੋ ਜਿਹੀ ਰਾਏ ਦਿੰਦੇ ਹਾਂ ਅਗਲੇ ਨੂੰ।
ਨਾ ਨਾ, ਸਹੀ ਗੱਲਬਾਤ ਆ।
ਹਾਂਜੀ,
ਤੇ ਬਈ ਆ Kadaknath ਬਾਰੇ ਕੀ ਕਹਿੰਦੇ ਹੋਗੇ ਤੁਸੀਂ?
Kadaknath ਵੀਰੇ ਵਧੀਆ ਬਰੀਡ ਹੈ, ਲਾਹੇਵੰਦ ਧੰਦਾ।
ਹਾਂ।
ਜੇ ਕਈ ਵਾਰ ਕੋਈ ਹੁੰਦਾ ਇਹ ਬਸ ਇੰਨਾ ਕਾ ਵੀ ਇਹਨੂੰ ਪੜ੍ਹੇ ਲਿਖੇ ਵੀ ਕਰ ਸਕਦੇ ਨੇ ਤੇ ਇਹਨੂੰ ਘੱਟ ਪੜ੍ਹੇ ਲਿਖੇ ਵੀ ਕਰ ਸਕਦੇ ਨੇ।
ਹੂੰ। ਠੀਕ ਹੈ,
ਇਹ ਕੰਮ ਦਾ ਬੈਨੀਫਿਟ ਇਹ ਹੈ, ਪ੍ਰੋਫਿਟ ਇਹ 'ਚ ਬਹੁਤ ਜ਼ਿਆਦਾ ਹੈ ਕਿਉਂਕਿ ਖਰਚਾ ਕੋਈ ਜ਼ਿਆਦਾ ਨਹੀਂ ਵੀਰੇ, ਮੁਰਗੀ ਦੀ ਖੁਰਾਕ ਬਹੁਤ ਘੱਟ ਹੈ, ਹਨਾ। ਬਾਕੀ ਬਾਈ ਨੇ ਤੁਹਾਨੂੰ ਦੱਸਿਆ ਹੀ ਹੈ ਸਾਰਾ ਕੁਝ Kadaknath ਬਾਰੇ, ਸਾਰਾ ਕੁਝ ਸਮਝਾਈ ਦਿੱਤਾ।
ਸਹੀ ਗੱਲ ਆ। ਤੇ ਗੁਰਜੀਤ ਬਾਈ, ਧੰਨਵਾਦ ਵੀਰੇ ਤੇਰਾ।
ਹਾਂਜੀ,
ਗੁਰਜੀਤ ਬਾਈ ਜਿਹੜੇ ਮੌਜੂਦ ਰਹਿੰਦੇ ਨੇ ਹਰ ਵਕਤ ਫਾਰਮ ਤੇ ਮੌਜੂਦ ਹੀ ਰਹਿੰਦੇ ਨੇ ਲਗਭਗ, ਠੀਕ ਹੈ। ਬਾਈ ਡੇਲੀ ਦੀ ਕਮਾਈ ਹੁੰਦੀ ਹੈਗੀ?
ਡੇਲੀ ਕਮਾਈ ਉਹਦੀ ਡੇਲੀ ਦੀ ਆ ਵੀਰੇ। ਇਹ ਤਾਂਹੀਓ ਸਾਨੂੰ ਇਹ ਕੰਮ ਵਧੀਆ ਲੱਗਿਆ।
ਅੱਛਾ।
ਇੱਕ ਤਾਂ ਇਹ 'ਚ ਸਾਰਿਆਂ ਨਾਲੋਂ ਵੱਡੀ ਗੱਲ ਤਾਂ ਇਹ ਹੈ, ਇਹ 'ਚ ਉਧਾਰ ਨਹੀਂ।
ਹਾਂ ਹਾਂ। ਹੂੰ
ਜਿਹੜੇ ਕੰਮ 'ਚ ਉਧਾਰ ਨਹੀਂ, ਉਹ ਸਮਝ ਲਓ ਪ੍ਰੋਫਿਟ ਹੀ ਪ੍ਰੋਫਿਟ ਹੀ ਆ ਉਹ 'ਚ।
ਹੂੰ
ਹੁਣ ਵਿੱਚ ਲੋਕ ਹੋਰ ਕੰਮ ਕਰ ਲੈਂਦੇ ਆ ਉਧਾਰ ਵਾਲੇ ਬਹੁਤ, ਜਿਵੇਂ ਹੁਣ ਪਰਚੂਨ ਦੀ ਦੁਕਾਨ 'ਚ ਉਧਾਰ ਪੈ ਗਿਆ, ਸਪਰੇਹਾਂ ਦੀ ਦੁਕਾਨ 'ਚ ਉਧਾਰ ਪੈ ਗਿਆ।
ਹੂੰ
ਹੋਰ ਇਹ 'ਚ ਇਹ ਨਹੀਂ ਹੈਗਾ, ਇਹ 'ਚ ਜਿੰਨੇ ਆਪਾਂ ਨੇ ਡੇਲੀ ਕਮਾਏ ਉਹ ਆਪਣੀ ਜੇਬ 'ਚ ਹੀ ਨੇ।
ਹੂੰ
ਇਹ ਨਹੀਂ ਹੈਗਾ ਵੀ ਆਪਾਂ ਨੇ ਇਕੱਲੀਆਂ ਕਾਪੀਆਂ ਕਾਲੀਆਂ ਕਰੀਆਂ ਨਾ ਵੀ ਫਲਾਨਾ ਸਿੰਘ ਲੈ ਗਿਆ, ਫਲਾਨਾ ਸਿੰਘ ਲੈ ਗਿਆ। ਇਹ 'ਚ ਸਾਰਿਆਂ ਨਾਲੋਂ ਵੱਡਾ ਅਸੀਂ ਨੇ ਇਹੀ ਸਾਨੂੰ ਵਧੀਆ ਲੱਗਿਆ ਕੰਮ 'ਚ। ਇੱਕ ਤਾਂ ਇਹਦੇ ਨਾਲ ਨਾਲ ਅਸੀਂ ਹੋਰ ਕੰਮ ਕਰ ਲੈਂਦੇ ਹਾਂ, ਜਿਵੇਂ ਹੁਣ ਅਸੀਂ ਆਪਦੇ ਘਰ ਦੀ ਕਬੀਲਦਾਰੀ ਦੇ ਕੰਮ ਨੇ, ਕਿਸੇ ਰਿਸ਼ਤੇਦਾਰੀ 'ਚ ਜਾਣਾ, ਕੋਈ ਹੋਰ ਕੰਮ ਕਰਨਾ।
ਹੂੰ
ਹੁਣ ਜਿਵੇਂ ਛੋਟਾ ਭਰਾ ਹੈਗਾ, ਇਹ ਹੁਣ ਉੱਧਰੋਂ ਸਟਾਕ ਮਾਰਕੀਟ ਦਾ ਕਰੀ ਜਾਂਦਾ, ਅਸੀਂ ਉਹ ਕੰਮ ਵੀ ਕਰੀ ਜਾਂਦੇ ਹੈਗੇ।
ਹੂੰ ਹੂੰ
ਇਹ 'ਚ ਮਤਲਬ ਇਹ ਹੈਗਾ ਵੀ ਸਾਨੂੰ ਇਹੀ ਕੰਮ ਵਧੀਆ ਲੱਗਿਆ ਵੀ ਇਹ 'ਚ ਰੋਜ਼ ਦੀ ਕਮਾਈ ਆ ਡੇਲੀ ਦੀ। ਹੁਣ ਜਿਵੇਂ ਸਾਡਾ ਕੰਮ ਹੈ, ਹੁਣ ਅਸੀਂ ਆਂਡਾ ਵੀ ਵੇਚਦੇ ਹਾਂ ਵੀਰੇ, ਅਸੀਂ ਇਹ 'ਚ ਮੁਰਗੀ ਵੀ ਵੇਚਦੇ ਹਾਂ, ਮੁਰਗਾ ਵੀ ਵੇਚਦੇ ਹਾਂ, ਫੀਡ ਵੀ ਵੇਚਦੇ ਹਾਂ, ਅਤੇ ਜਿਵੇਂ ਹੁਣ ਭਾਂਡੇ ਹੋ ਗਏ ਇਹਨਾਂ ਦੇ, ਫੀਡਰ, ਡਰਿੰਕਰ, ਸਾਰਾ ਕੁਛ ਵੇਚਦੇ ਹਾਂ।
ਹੂੰ
ਮਤਲਬ ਮੰਨ ਲਓ ਇਹ 'ਚ ਜੇ ਅੱਜ ਮੁਰਗੀ ਨਹੀਂ ਵਿਕੀ, ਆਪਣੀ ਫੀਡ ਵਿਕ ਗਈ, ਠੀਕ ਹੈ, ਫੀਡ ਨਹੀਂ ਵਿਕੀ, ਆਂਡੇ ਵਿਕ ਗਏ, ਆਂਡੇ ਹੋ ਗਏ ਨਾਲ ਭਾਂਡੇ, ਫੀਡਰ ਹੋ ਗਏ, ਡਰਿੰਕਰ ਹੋ ਗਏ, ਬਾਕੀ ਇਹਦੀਆਂ ਦਵਾਈਆਂ ਜਿੰਨਾ ਕੋਈ ਮੈਡੀਸਨ ਆਉਂਦਾ ਇਹਦਾ, ਸਾਡਾ ਸਾਰਾ ਹੀ ਕੰਮ ਹੈ A to Z ਇਹਦਾ।
ਹੂੰ ਹੂੰ ਹੂੰ। ਹਾਂ, ਠੀਕ ਹੈ। ਹੂੰ। ਠੀਕ ਹੈ।
ਮਤਲਬ ਸਾਡਾ ਰੋਜ਼ ਦੀ ਰੋਜ਼ ਡੇਲੀ ਡੇਲੀ ਕੁਛ ਨਾ ਕੁਛ ਸਾਡੇ ਸੇਲ ਹੋਊਗੀ ਹੋਊਗੀ।
ਹੂੰ
ਪਰਮਾਤਮਾ ਦੀ ਟੱਚ ਵੁੱਡ ਇਹੀ ਜੀ ਕਿਰਪਾ ਹੈਗੀ ਵੀ ਅੱਜ ਤੱਕ ਸਾਨੂੰ ਕਿੰਨੇ ਸਾਲ ਹੋ ਗਏ ਕੰਮ 'ਚ ਵੜਿਆਂ ਨੂੰ, ਸਾਡਾ ਕਿਤੇ ਇਹ ਨਹੀਂ ਹੋਇਆ ਵੀ ਅੱਜ ਸਾਡੇ ਫਾਰਮ 'ਤੇ ਕੋਈ ਗਾਹਕ ਨਹੀਂ ਆਇਆ।
ਹੂੰ। ਠੀਕ ਹੈ,
ਫੁੱਲ ਵਧੀਆ ਪ੍ਰੋਫਿਟ ਆ ਵੀਰੇ। ਸਰਕਾਰੀ ਨੌਕਰੀ ਨੂੰ ਵੀ ਅੱਜ ਦੀ ਘੜੀ ਅਸੀਂ ਟਾਈਮ ਸਰਕਾਰੀ ਨੌਕਰੀ ਨੂੰ ਅੱਗੇ ਜਾ ਰਹੇ ਹਾਂ।
ਸਹੀ ਗੱਲ ਆ।
ਹਾਂਜੀ
ਬਾਈ ਫਿਰ ਕਿੱਥੇ ਕੁ ਤੱਕ ਮਾਲ ਭੇਜ ਰਹੇ ਹੋਗੇ?
ਪੰਜਾਬ 'ਚ ਵੀਰੇ ਜਿੱਥੇ ਮਰਜ਼ੀ, ਕੁਆਂਟੀਟੀ ਜ਼ਿਆਦਾ ਹੋਵੇ, ਇਹ ਨਹੀਂ ਹੈਗਾ ਵੀ ਕੋਈ ਪੰਜ ਮੁਰਗੀਆਂ ਕਹਦੇ ਵੀ ਸਾਨੂੰ ਬਠਿੰਡੇ ਛੱਡਿਆ ਜਾਂ ਉੱਥੇ ਛੱਡਿਆ।
ਠੀਕ ਹੈ, ਠੀਕ ਹੈ, ਉਹ ਤਾਂ ਫਿਰ ਉਰੀ ਆ ਕੇ ਲੈ ਜੇ।
ਹਾਂ, ਵੀ ਕੁਆਂਟੀਟੀ, ਹਾਂ, ਉਹ ਉਰੇ ਆ ਕੇ ਚਾਹੀਦੀ ਅਗਲਾ ਇੱਕ ਮੁਰਗੀ ਲੈ ਜੇ।
ਹਾਂ,
ਜਦੋਂ ਡਿਲੀਵਰੀ ਕਰਾਉਣੀ ਹੈ ਕਿਸੇ ਨੇ ਤਾਂ ਥੋੜ੍ਹੀ ਜਿਹੀ ਕੁਆਂਟੀਟੀ ਜ਼ਿਆਦਾ ਹੋਵੇ।
ਹੂੰ
ਆਂਡੇ ਡਿਲੀਵਰੀ ਕਰਾਉਣੇ ਨੇ, ਆਂਡੇ ਵੀ ਕਰ ਦਾਂਗੇ ਹੋਲਸੇਲ 'ਚ।
ਹੂੰ
ਮੁਰਗੀ ਕਰਾਉਣੀ ਹੈ ਕਿਸੇ ਨੇ, ਮੁਰਗਾ ਕਰਾਉਣਾ, ਜੋ ਵੀ ਕੁਆਂਟੀਟੀ ਜ਼ਿਆਦਾ ਹੋਵੇ।
ਸਹੀ ਗੱਲ ਆ। ਸੋ ਬਹੁਤ ਧੰਨਵਾਦ ਕਰਦੇ ਆ ਵੀਰੇ ਤੁਹਾਡਾ।
ਹਾਂਜੀ।
ਸਰਦੀਆਂ ਦੇ ਵਿੱਚ ਇਹਨਾਂ ਨੂੰ ਆਹ ਤਾਂ ਨਹੀਂ ਲਾਉਣੇ ਪੈਂਦੇ ਪੱਠੀਆਂ ਵਗੈਰਾ?
ਨਹੀਂ ਵੀਰੇ, ਇਹਨਾਂ ਨੂੰ ਕੋਈ ਦਿੱਕਤ ਨਹੀਂ। ਜੇ ਆਪਣੇ ਸ਼ੈੱਡ ਵਧੀਆ ਪ੍ਰੋਪਰ ਪਾਇਆ ਹੋਇਆ ਹੈਗਾ, ਚਾਦਰਾਂ ਚੂਦਰਾਂ ਨਹੀਂ ਹੈਗੀਆਂ, ਤਾਂ ਇਹਨਾਂ ਨੂੰ ਕੋਈ ਭੱਠੀਆਂ ਦੀ ਲੋੜ ਨਹੀਂ।
ਹੂੰ
ਬੱਲਬ ਲਾ ਦਿਓ ਹੀਟ ਵਾਲੇ, ਜਿਵੇਂ 200 ਵਾਟ ਦਾ ਜਾਂ ਕੋਈ ਰਾਡ ਰੂਡ, ਉਹ ਚੀਜ਼ ਲਾ।
ਹੂੰ ਹੂੰ
ਵੱਡੀ ਮੁਰਗੀ ਨੂੰ ਕੋਈ ਜ਼ਿਆਦਾ ਹੀਟ ਦੀ ਲੋੜ ਨਹੀਂ ਪੈਂਦੀ ਹੈਗੀ, ਭੱਠੀਆਂ ਦੀ ਨਹੀਂ ਇਹਨਾਂ ਨੂੰ ਜ਼ਿਆਦਾ ਲੋੜ ਪੈਂਦੀ।
ਠੀਕ ਹੈ।
ਹਾਂਜੀ।
ਤੇ ਬਾਈ ਆਪਣਾ ਜਿਹੜਾ Kadaknath ਮੁਰਗੇ ਆ, ਰੇਟ ਵਗੈਰਾ ਕੀ ਹੈ ਅੱਜ ਮਾਰਕੀਟ ਦਾ, ਜਾਂ ਵਾਧਾ ਘਟਦਾ ਹੀ ਹੈ ਹੁਣ ਵੀ?
ਇਹਦਾ ਵੀਰੇ ਵਾਧਾ ਘਟਦਾ ਹੀ ਹੈ। ਹੁਣ ਕਿਤੇ ਹੁਣ Kadaknath ਹੈ, ਕਿਤੇ 500 ਦੀ ਮੁਰਗੀ ਹੋ ਜਾਂਦੀ ਹੈ, 550 ਦੀ ਹੋ ਜਾਂਦੀ ਹੈ, 600 ਦੀ ਵੀ ਹੋ ਜਾਂਦੀ ਹੈ, ਕਿਤੇ ਘਟ ਜਾਂਦੀ ਹੈ।
ਹੂੰ ਹੂੰ ਹੂੰ
ਬਾਕੀ ਕੁਆਂਟੀਟੀ ਦਾ ਹਿਸਾਬ ਹੈ।
ਹੂੰ
ਜੇ ਹੁਣ ਕਿਸੇ ਨੇ ਵੇਚਣ ਨੂੰ ਲੈਣੀਆਂ ਨੇ ਤਾਂ ਉਹੋ ਜਿਹਾ ਰੇਟ ਹੈ, ਕਿਸੇ ਨੇ ਘਰੇ ਰੱਖਣ ਨੂੰ ਲੈਣੀਆਂ ਨੇ ਤਾਂ ਉਹੋ ਜਿਹਾ ਰੇਟ ਹੈ।
ਹੂੰ
ਮਤਲਬ ਕਸਟਮਰ ਦੇ ਹਿਸਾਬ ਨਾਲ ਹੀ ਰੇਟ ਹੈਗਾ, ਜਿਹੋ ਜਿਹਾ ਆਪਣਾ ਗਾਹਕ ਹੈਗਾ।
ਠੀਕ ਹੈ।
ਹਾਂਜੀ।
ਜਿਵੇਂ ਆਪਾਂ ਕਹੇ ਨਾ, ਆਪਾਂ ਖਰੀਦ ਵੇਚ ਵੀ ਲੈਂਦੇ ਆ ਨਾ ਅਗਲੇ ਤੋਂ, ਪਰ ਖਰੀਦਦੇ ਤਾਂ ਉਹਨਾਂ ਤੋਂ ਹੀ ਹੋਵੋਗੇ ਜਿਨ੍ਹਾਂ ਨੂੰ ਤੁਸੀਂ ਦਿੰਦੇ ਹੋਵੋਗੇ ਦੂਜੇ।
ਹਾਂ ਵੀਰੇ, ਜਿਨ੍ਹਾਂ ਨੂੰ ਅਸੀਂ ਚੂਚਾ ਦਿੰਦੇ ਹਾਂ ਉਹਨਾਂ ਤੋਂ ਅਸੀਂ ਬਾਏ ਬੈਕ ਲੈਂਦੇ ਹੈਗੇ।
ਹਾਂ, ਠੀਕ ਹੈ, ਦੂਜੇ ਤੋਂ ਨਹੀਂ।
ਹਾਂਜੀ ਬਾਈ। ਨਹੀਂ, ਦੂਜੇ ਤੋਂ ਨਹੀਂ। ਸਾਨੂੰ ਉਹ ਐਂ ਹੁੰਦਾ ਨਾ, ਸਾਡੀ ਬਰੀਡ ਗਈ ਹੁੰਦੀ ਆ ਉਹਨਾਂ ਕੋਲ, ਸਾਨੂੰ ਪਤਾ ਹੁੰਦਾ ਵੀ ਇੰਨੇ ਟਾਈਮ ਦਾ ਬੱਚਾ, ਇਹਨੇ ਵੈਕਸੀਨੇਸ਼ਨਾਂ ਕਰੀਆਂ ਨੇ ਜਾਂ ਨਹੀਂ ਕਰੀਆਂ, ਇਹਨੇ ਫੀਡ ਤੇ ਤਿਆਰ ਕਰਿਆ ਕਿਵੇਂ, ਉਹ ਸਾਡਾ ਧਿਆਨ 'ਚ ਹੁੰਦਾ ਉਹ ਕਸਟਮਰ, ਤਾਂ ਕਰਕੇ ਅਸੀਂ ਉਹਨਾਂ ਤੋਂ ਹੀ ਬੈਕ ਲੈ ਲੈਂਦੇ ਹੈਗੇ।
ਹੂੰ ਹੂੰ ਠੀਕ ਹੈ।
ਹਾਂਜੀ।
ਕੁੱਲ ਮਿਲਾ ਕੇ ਵਧੀਆ ਚੱਲ ਰਿਹਾ ਨਾ ਕੰਮ ਆਪਣਾ?
ਪੂਰਾ ਵੀਰੇ ਟੌਪ ਤੇ, ਟੱਚ ਵੁੱਡ।
ਸਹੀ ਗੱਲ ਆ।
ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਕਰਦੇ ਆ ਬਾਈ ਸਮਾਂ ਦਿੱਤਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਵੀਰੇ, ਤੁਸੀਂ ਸਾਡੇ ਫਾਰਮ ਤੇ ਆਏ।
ਲਗਭਗ ਜਾਂਦੇ ਜਾਂਦੇ ਦੱਸੋ ਵੀ ਅੱਜ 5 ਸਾਲ ਹੋ ਗਏ ਆਪਾਂ ਨੂੰ ਚੱਲਦਿਆਂ ਨੂੰ ਇਸ ਕੰਮ 'ਚ?
ਹਾਂ ਵੀਰੇ, 5 ਤੋਂ ਉੱਪਰ ਹੀ ਹੋ ਗਏ, ਪਲੱਸ ਹੋ ਗਏ।
5 ਤੋਂ ਉੱਪਰ ਹੋ ਗਏ।
ਹਾਂ, ਕਿਰਪਾ ਟੱਚ ਵੁੱਡ ਅੱਜ ਤੱਕ ਵਾਹਿਗੁਰੂ ਦੀ, ਪੂਰਾ ਵਧੀਆ ਜੋਰਾਂ ਦੇ ਕੰਮ ਚੱਲਦਾ, ਪੂਰਾ ਜਾਰੀ ਰਹੂਗਾ ਆਪਣਾ।
ਇਹ ਜਾਰੀ ਰਹੂਗਾ ਇਦਾਂ ਕੰਮ? ਤੇ ਬਹੁਤ ਬਹੁਤ ਸ਼ੁਭਕਾਮਨਾਵਾਂ ਬਾਈ ਤੁਹਾਡੇ ਇਸ ਫਾਰਮ ਨੂੰ, ਮਾਨ ਬ੍ਰਦਰ ਪੋਲਟਰੀ ਫਾਰਮ ਨੂੰ, ਠੀਕ ਹੈ, ਸ਼ੁਭਕਾਮਨਾ ਦਿੰਦੇ ਆ।
ਤੁਹਾਨੂੰ ਧੰਨਵਾਦ ਵੀਰੇ।
ਦੋਸਤੋ, ਚੰਗੇ ਸੁਭਾਅ ਦੇ ਮਾਲਕ ਨੇ, ਬਹੁਤ ਵਧੀਆ ਇਨਸਾਨ ਨੇ, ਚੰਗਾ ਵਰਤੋਂਗੇ ਤੇ ਤੁਹਾਨੂੰ ਚੰਗੇ ਕੰਮ ਆਉਣ ਵਾਲੇ ਇਨਸਾਨ ਵੀ ਹੈਗੇ ਨੇ, ਠੀਕ ਹੈ। ਸਕਰੀਨ ਤੇ ਨੰਬਰ ਦੇ ਰਿਹਾ, ਕੋਈ ਵੀ ਗੱਲਬਾਤ ਕਰਨੀ ਆ, ਮੁਰਗੇ, ਆਂਡੇ, ਜੋ ਵੀ ਹੈ ਖਰੀਦਣਾ, ਇਹਨਾਂ ਦੇ ਨਾਲ ਰਾਬਤਾ ਬਣਾ ਸਕਦੇ ਹੋਗੇ। ਜ਼ਿਲ੍ਹਾ ਸੰਗਰੂਰ, ਪਿੰਡ ਬੀਰ ਕਲਾਂ, ਸੁਨਾਮ ਮਾਨਸਾ ਰੋਡ। ਧੰਨਵਾਦ।